ਪਹਿਲਾਂ ਦੂਜੀਆਂ ਗੋਲੀਆਂ ਮਾਰਨ ਵਾਲਿਆਂ ਨੂੰ ਸਨਮਾਨਿਤ ਕਰੀ ਗਏ, ਬਾਅਦ ਚ ਚਿੱਟੇ ਦੀਆਂ ਗੋਲੀਆਂ ਖੁਆਈ ਗਏ। ਉਹ ਸਰ ਨੇ ਜੀ। ਸ਼ਹੀਦ ਆਜ਼ਮ ਊਧਮ ਸਿੰਘ ਕਹਿੰਦਾ ਇਦਾਂ ਨਹੀਂ, ਧੋਖੇ ਨਾਲ ਨਹੀਂ, ਕਹਿ ਕੇ ਕਹਿ ਕੇ ਕੰਮ ਕਰੂੰਗਾ। ਮੈਂ ਬਹੁਤ ਵਾਰੀ ਇੰਗਲੈਂਡ ਸ਼ੋਅ ਵਗੈਰਾ ਕਰਨ ਗਿਆ। ਆਮ ਤੌਰ ਤੇ ਸੈਟਰਡੇ ਸੰਡੇ ਸ਼ੋਅ ਹੁੰਦੇ ਆ, 2 ਦਿਨ 4 ਦਿਨ ਵਿਹਲੇ ਹੁੰਦੇ ਆ, ਘੁੰਮਣ ਘਾਮਣ ਚਲੇ ਜਾਂਦੇ ਆ ਕਲਾਕਾਰ। ਮੈਂ ਤਾਂ ਇਹੀ ਕਹਿੰਦਾ ਸੀ, ਮੈਨੂੰ ਤਾਂ ਕੈਂਗਸਟਨ ਹਾਲ ਦਿਖਾ ਕੇ ਲਿਆਓ। ਕੈਂਗਸਟਨ ਹਾਲ ਜਿਹੜਾ, ਮੈਨੂੰ ਉਹ ਪੌੜੀਆਂ ਦਿਖਾ ਦਿਓ ਜਿੱਥੋਂ ਦੀ ਉਹ ਚੜਿਆ ਸੀ, ਅੰਦਰ ਗਿਆ ਸੀ। ਸਾਈਡ ਤੋਂ ਪੌੜੀਆਂ ਨੇ ਮੈਂ ਦੇਖੀਆਂ ਹੋਈਆਂ ਨੇ ਵੀ ਇੱਥੋਂ ਅੰਦਰ ਚਲਾ ਗਿਆ ਜੀ। ਜਦੋਂ ਮਾਈਕਲ ਅਡਵਾਇਰ ਨੇ ਇਹ ਗੱਲ ਕਹੀ ਕਿ ਅੱਜ ਤੋਂ 21 ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਬਗਾਵਤ ਉੱਠੀ, ਜਿਹਨੂੰ ਮੈਂ ਗੋਲੀਆਂ ਦਾ ਆਰਡਰ ਦੇ ਕੇ ਉਹ ਖੂਨ ਠੰਡੇ ਕਰਤੇ ਲੋਕਾਂ ਦੇ ਉੱਤੇ। ਨਾਲ ਦੀ ਨਾਲ ਉੱਠ ਕੇ ਕਿਤਾਬ ਚੋਂ ਪਿਸਤੌਲ ਕੱਢ ਕੇ ਛਾਤੀ 'ਚ ਗੋਲੀਆਂ ਮਾਰ ਕੇ ਪਿਸਤੌਲ ਧਰਤਾ, ਕਹਿੰਦਾ ਮੈਨੂੰ ਫੜ ਲਓ, ਮੇਰਾ ਕੰਮ ਹੋ ਗਿਆ। ਵੀਰੋ, ਕੋਈ ਮਾਫੀ ਨਹੀਂ ਮੰਗੀ, ਕੋਈ ਚਿੱਠੀ ਨਹੀਂ ਲਿਖੀ ਮੈਨੂੰ ਛੱਡ ਦਿਓ, ਮੈਨੂੰ ਆਹ ਕਰ ਦਿਓ, ਮੇਰੇ ਤੇ ਰਹਿਮ ਕਰ ਦਿਓ। ਨਾ, ਆਹ ਜਿਹੜੀ ਕੁਰਬਾਨੀ ਹੈ, ਇਹ ਮਿਸਾਲਾਂ ਨਹੀਂ ਮਿਲਦੀਆਂ ਦੁਨੀਆ 'ਚ। ਕਿਸਮਤ ਵਾਲੇ ਹਾਂ ਅਸੀਂ ਕਿ ਪਰਮਾਤਮਾ ਨੇ ਉਸ ਧਰਤੀ ਤੇ ਜਨਮ ਦਿੱਤਾ, ਉਸ ਪੱਤਣ ਦਾ ਪਾਣੀ ਪੀਣ ਦਾ ਮੌਕਾ, ਉਸ ਸ਼ਹਿਰ ਦੇ ਵਿੱਚ ਪੜ੍ਹਾਈ ਦਾ ਮੌਕਾ ਮਿਲਿਆ, ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ। ਨਾਨਕੇ ਇੱਥੇ ਨੇ, ਇੱਕੋ ਪੱਤਣ ਦਾ ਪਾਣੀ ਪੀਂਦੇ, 15 ਕਿਲੋਮੀਟਰ ਪਿੰਡ ਹੈ, ਸ਼ਹਿਰ ਸਾਨੂੰ ਇਹੀ ਪੈਂਦਾ। ਸੋ ਪ੍ਰਮਾਤਮਾ ਨੇ ਜਿੱਥੇ ਸਾਨੂੰ ਪੈਦਾ ਕੀਤਾ, ਅਸੀਂ ਤਾਂ ਕੋਟਨ ਕੋਟ ਸ਼ੁਕਰਾਨਾ ਹੀ ਕਰਦੇ ਹਾਂ ਕਿ ਸਾਨੂੰ ਉਹਨਾਂ ਸ਼ਹੀਦਾਂ ਦੀ ਧਰਤੀ ਤੇ ਜਨਮ ਦਿੱਤਾ ਹੈ। ਅਸੀਂ ਤਾਂ ਉਹਨਾਂ ਦੇ ਪੈਰਾਂ ਦੇ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਜੇ ਮੌਕਾ ਮਿਲਿਆ ਥੋੜਾ ਬਹੁਤ ਉਹਨਾਂ ਦੇ ਕਦਮਾਂ ਤੇ 1-2% ਵੀ ਚੱਲਣ 'ਚ ਕਾਮਯਾਬ ਹੋ ਗਏ। ਇਹ ਦੇਸ਼ ਵਰਗਾ ਦੇਸ਼ ਹੈ ਨਹੀਂ ਕਿਤੇ ਵੀਰੋ। ਆਜ਼ਾਦੀ ਹਜੇ ਪਹੁੰਚੀ ਨਹੀਂ ਆਮ ਲੋਕਾਂ ਤੱਕ।
ਆਜ਼ਾਦੀ ਪਹੁੰਚੀ ਨਹੀਂ ਹਜੇ ਆਮ ਲੋਕਾਂ ਤੱਕ। ਆਜ਼ਾਦੀ ਨੂੰ ਆਮ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ, ਔਰ ਕਾਫੀ ਹੱਦ ਤੱਕ ਪੰਜਾਬ 'ਚ ਆਪਾਂ ਕਾਮਯਾਬ ਹੋ ਰਹੇ ਹਾਂ, ਕਿਉਂਕਿ ਆਜ਼ਾਦੀ ਉਸ ਦਿਨ ਮੰਨੀ ਜਾਊਗੀ ਆਮ ਲੋਕਾਂ ਕੋਲੇ ਪਹੁੰਚੀ ਜਿਸ ਦਿਨ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ, ਜਿਸ ਦਿਨ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗ ਗਏ, ਜਿਸ ਦਿਨ ਥਾਣਿਆਂ ਦੇ ਵਿੱਚ ਬਿਨਾਂ ਕਿਸੇ ਸਿਫਾਰਿਸ਼ ਤੋਂ ਕੰਮ ਹੋਣ ਲੱਗ ਗਏ, ਬਿਨਾਂ ਕਿਸੇ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ, ਆਜ਼ਾਦੀ ਉਦੋਂ ਮੰਨੀ ਜਾਊ। ਹਜੇ ਤਾਂ ਲਾਲ ਬੱਤੀ ਵਾਲਿਆਂ ਕੋਲੇ, ਮਹਿਲਾਂ ਵਾਲਿਆਂ ਕੋਲੇ ਬੈਠੀ ਹੈ ਆਜ਼ਾਦੀ। ਆਪਾਂ ਤਾਂ ਉਹੀ 15 ਅਗਸਤ ਬਸ ਉਹੀ ਕਰ ਜਾਂਦੇ ਆ ਕੰਮ ਆਪਣਾ, ਤਾਂ ਲਾਲ ਕਿਲੇ ਤੋਂ ਬੋਲੀ ਜਾਂਦੇ ਆ। ਜਿਹੜਾ ਵੀ ਪ੍ਰਧਾਨ ਮੰਤਰੀ ਹੁੰਦਾ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਆ, ਉਹ ਅਫਸਰ ਲਿਖ ਕੇ ਦੇ ਦਿੰਦੇ ਨੇ, ਭਾਸ਼ਣ ਉਹੀ ਹੈ, ਉਹ ਪੜ੍ਹ ਦਿੰਦਾ ਜੀ। ਅੱਤਵਾਦ ਤੇ ਚਿੰਤਾ ਪ੍ਰਗਟ, ਗਰੀਬੀ ਤੇ ਥੋੜੀ ਜਿਹੀ ਜ਼ਿਆਦਾ ਚਿੰਤਾ ਪ੍ਰਗਟ, ਮਹਿੰਗਾਈ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ, ਬਸ 15 ਅਗਸਤ। ਉਹ ਮੈਂ ਕਿਹਾ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਏ ਹੋਣੇ। ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ, ਘੱਟੋ ਘੱਟ ਭਾਸ਼ਣ ਤਾਂ ਬਦਲ ਲਓ। ਉਹ ਵੀ ਉਹੀ ਚੱਲੀ ਜਾਂਦੇ ਜੀ। ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਟਾਈਮ ਦਿੱਤਾ ਹੈ, ਵਕਤ ਦਿੱਤਾ ਹੈ, ਪ੍ਰਮਾਤਮਾ ਦੀ ਚੱਕੀ ਘੁੰਮਦੀ ਹੈ। ਤਾਂ ਅਸੀਂ ਆਮ ਆਦਮੀ ਪਾਰਟੀ ਵੱਲੋਂ, ਉਹ ਪਾਰਟੀ ਜਿਹੜੀ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ, ਰਾਮਲੀਲਾ ਗਰਾਊਂਡ ਚੋਂ, ਦਿੱਲੀ ਚੋਂ, ਆਮ ਲੋਕਾਂ ਦੀ ਗੱਲ ਕਰਨ ਵਾਲੀ ਪਾਰਟੀ, ਆਮ ਲੋਕਾਂ ਨੂੰ ਉੱਚੀਆਂ ਕੁਰਸੀਆਂ ਤੇ ਉੱਚੇ ਅਹੁਦਿਆਂ ਤੇ ਬਿਠਾਉਣ ਵਾਲੀ ਪਾਰਟੀ, ਅਸੀਂ ਲੱਗੇ ਹੋਏ ਹਾਂ ਇਸ ਗੱਲ ਤੇ ਕਿ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨਾ ਹੈ। ਅਸੀਂ ਉਹਨਾਂ ਦੇ ਜੋ ਕਹਿ ਕੇ ਗਏ ਸੀ ਕਿ ਆਜ਼ਾਦੀ ਤੋਂ ਬਾਅਦ ਚ ਕਿਹੜੇ ਹੱਥਾਂ 'ਚ ਦੇਸ਼ ਹੋਊਗਾ, ਇਹ ਧਿਆਨ ਰੱਖਿਓ, ਉਹਦੇ 'ਚ ਆਪਣਾ ਰੋਲ ਅਸੀਂ ਬਖੂਬੀ ਅਦਾ ਕਰ ਰਹੇ ਹਾਂ। ਜਦੋਂ ਵੀ ਕਿਤੇ ਕੋਈ ਗਲਤ ਕੋਈ ਸਰਕਾਰਾਂ ਕਰਦੀਆਂ ਨੇ, ਅਸੀਂ ਵਿਪਕਸ਼ ਦੇ ਤੌਰ ਤੇ ਜਾਂ ਇੱਕ ਸੱਚੇ ਨਾਗਰਿਕ ਹੋਣ ਦੇ ਤੌਰ ਤੇ ਅਸੀਂ ਉਹਦਾ ਵਿਰੋਧ ਕਰਦੇ। ਸੋ ਵੀਰੋ, ਇਹ ਤੁਹਾਡਾ ਜਿਹੜਾ ਉਹਨਾਂ ਸ਼ਹੀਦਾਂ ਵਾਸਤੇ ਚੱਲ ਕੇ ਆਉਣਾ, ਘਰੋਂ ਕਦਮ ਬਾਹਰ ਚੱਕਣਾ ਹੀ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਨੂੰ ਯਾਦ ਕਰਨਾ, ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਸਾਡਾ ਤਾਂ ਵਿਰਸਾ ਭਰਿਆ ਪਿਆ ਕੁਰਬਾਨੀਆਂ ਨਾਲ। ਗੁਰੂ ਸਾਹਿਬ ਤੋਂ ਲੈ ਕੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਲੜਾਈਆਂ ਲੜ ਰਹੇ ਹਾਂ। ਜਦੋਂ ਬਾਬਰ ਨੂੰ ਜਾਬਰ ਕਿਹਾ ਸੀ, ਜਦੋਂ ਚੱਕੀਆਂ ਆਪੀ ਚੱਲਣ ਲੱਗ ਗਈਆਂ ਸੀ, ਲੜਾਈਆਂ ਚੱਲ ਰਹੀਆਂ ਉਦੋਂ ਦੀਆਂ। ਸਰਬੰਸ ਵਾਰੇ ਗੁਰੂ ਸਾਹਿਬ ਨੇ। ਸੋ ਵੀਰੋ, ਇਹ ਪੰਜਾਬ ਦੀ ਧਰਤੀ ਐਸੀ ਬਰਕਤ ਵਾਲੀ ਧਰਤੀ ਹੈ, ਕੋਈ ਬੰਦਾ ਇੱਥੇ ਆ ਜੇ ਕੰਮਕਾਰ ਕਰਨ, ਭੁੱਖਾ ਨਹੀਂ ਮਰ ਸਕਦਾ। ਇੱਥੇ 20 ਰੁਪਈਆਂ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਧੂਆਂ ਨੂੰ ਛਕਾਇਆ ਸੀ, ਉਹ 20 ਰੁਪਈਆਂ ਦਾ ਵਿਆਜ ਹੀ ਨਹੀਂ ਮੁੱਕ ਰਿਹਾ। ਚਾਹੇ ਤੁਰਕੀ 'ਚ ਭੁਚਾਲ ਆ ਜੇ, ਚਾਹੇ ਦੁਨੀਆ 'ਚ ਕਿਤੇ ਕੋਈ ਆਫਤ ਆ ਜੇ, ਰੈੱਡ ਕਰਾਸ ਪਹੁੰਚੇ ਨਾ ਪਹੁੰਚੇ, ਸਾਡਾ ਲੰਗਰ ਲੱਗ ਜਾਂਦਾ ਉੱਥੇ ਪਹਿਲਾਂ। ਕਾਰਨ ਸਾਨੂੰ ਉਹਨਾਂ ਨੇ ਪ੍ਰੇਰਨਾ ਦਿੱਤੀ ਹੋਈ ਹੈ। ਸੋ ਇਸ ਕਰਕੇ ਮੈਂ ਕਹਿੰਦਾ ਸ਼ਹੀਦਾਂ ਵਾਸਤੇ ਕੋਈ ਪੈਸੇ ਦੇਣੇ ਕਿ ਇਹ ਕੋਈ ਅਹਿਸਾਨ ਨਹੀਂ। ਮੈਂ ਮੰਗ ਪੱਤਰ ਨਹੀਂ ਕਹਿੰਦਾ ਹੁੰਦਾ ਉਹਨੂੰ, ਮੈਂ ਇਹਨੂੰ ਹੱਕ ਪੱਤਰ ਕਹਿਣਾ। ਸੋ ਹੱਕ ਬਣਦਾ ਸ਼ਹੀਦਾਂ ਦਾ ਕਿ ਭਾਈ ਦੇਸ਼ ਵਾਸਤੇ ਅਸੀਂ ਜਾਨਾਂ ਦਿੱਤੀਆਂ ਨੇ ਤੇ ਤੁਸੀਂ ਦੇਸ਼ ਵਾਸਤੇ ਕੰਮ ਕਰੋ, ਲੋਕਾਂ ਦੀਆਂ ਜ਼ਿੰਦਗੀਆਂ ਸੁਖਾਲੀਆਂ ਕਰੋ, ਰੋਜ਼ਗਾਰ ਦਿਓ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰੋ। ਉਹ ਅਸੀਂ ਕਰ ਰਹੇ ਹਾਂ। ਬਹੁਤ ਜ਼ਿਆਦਾ ਮੈਂ ਨਹੀਂ ਬੋਲਣਾ ਕਿਉਂਕਿ ਆਪਾਂ ਤਾਂ ਇੱਥੇ ਹਰ ਰੋਜ਼ ਆਉਂਦੇ ਰਹਿੰਦੇ ਹਾਂ, ਮਿਲਦੇ ਰਹਿੰਦੇ ਹਾਂ, ਪਰ ਮੈਨੂੰ ਇੰਨੀ ਖੁਸ਼ੀ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਆਏ ਹੋ। ਨਹੀਂ ਅੱਜ ਕੱਲ੍ਹ ਇਹੋ ਜਿਹੇ ਫੰਕਸ਼ਨਾਂ ਤੇ ਲੋਕ ਜਾਣੋਂ ਹਟ ਗਏ, ਕਿਉਂਕਿ ਵਿਸਾਰ ਤੇ ਆਪਾਂ ਵਿਸਾਰਨਾ ਨਹੀਂ ਉਹਨਾਂ ਨੂੰ ਮਨੋ। ਅਸੀਂ ਤਾਂ ਸਹੁੰ ਵੀ ਖਟਕੜ ਕਲਾਂ ਚੁੱਕੀ ਸੀ, ਅਸੀਂ ਤਾਂ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਆਪਣੀ ਰੈਲੀਆਂ ਸ਼ੁਰੂ ਤੇ ਖਤਮ ਕਰਦੇ ਹਾਂ। ਸੋ ਤੁਸੀਂ ਸੰਗਰੂਰ ਵਾਲਿਆਂ ਨੇ ਪਹਿਲੀ ਵਾਰ ਮੈਨੂੰ ਪਾਰਲੀਮੈਂਟ 'ਚ ਭੇਜਿਆ, ਸੁਨਾਮ ਵਾਲਿਆਂ ਦਾ ਬੜਾ ਵੱਡਾ ਯੋਗਦਾਨ ਸੀ ਉਹ 'ਚ, ਤੇ ਮੈਂ ਜਾ ਕੇ ਉੱਥੇ ਬੋਲਿਆ, ਸ਼ਹੀਦਾਂ ਦੀਆਂ ਗੱਲਾਂ ਕੀਤੀਆਂ ਤੇ ਅੱਜ ਰਿਕਾਰਡ ਤੇ ਨੇ ਉਹ। ਤੇ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਖਾਸ ਤੌਰ ਤੇ ਸੰਗਰੂਰ ਵਾਲਿਆਂ ਨੇ, ਕਿ ਅੱਜ ਪੰਜਾਬ ਦੇ ਵਿੱਚ 92 ਸੀਟਾਂ ਨਾਲ ਸਭ ਤੋਂ ਵੱਡੇ ਬਹੁਮਤ ਦੇ ਨਾਲ ਤੁਹਾਡੀ ਸਰਕਾਰ ਹੈ, ਲੋਕਾਂ ਦੀ ਸਰਕਾਰ ਹੈ, ਜਿਹਦੇ 'ਚ 55,000 ਤੋਂ ਵੱਧ ਆਪਾਂ ਨੌਕਰੀਆਂ ਦੇ ਚੁੱਕੇ ਹਾਂ। 10 ਲੱਖ ਰੁਪਈਆ ਇੱਕ ਪਰਿਵਾਰ ਦਾ ਜੀਵਨ ਦਾ ਬੀਮਾ ਕਰਤਾ, ਨਾ ਕੋਈ ਫਾਰਮ ਭਰਨਾ ਹੈ, ਪ੍ਰਮਾਤਮਾ ਨਾ ਕਰੇ, ਰੱਬ ਨਾ ਕਰੇ ਕੋਈ ਬਿਮਾਰੀ ਹੋ ਗਈ ਤਾਂ ਜਾਓ ਹਸਪਤਾਲ 'ਚ, ਹਸਪਤਾਲ 552 ਪ੍ਰਾਈਵੇਟ ਹਸਪਤਾਲ ਨਾਲ ਪੈਨਲ ਕਰਤੇ 1000 ਕਰ ਦਾਂਗੇ ਜਲਦੀ ਉਹਨੂੰ, ਸਰਕਾਰੀ ਸਾਰੇ ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਭ ਸਰਕਾਰ ਕਰੂਗੀ ਤੁਹਾਡੇ ਵੱਲੋਂ। ਵੀ ਭਾਈ ਕੀ ਸੀ 10 ਲੱਖ ਰੁਪਏ ਦਾ।
ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਹਸਪਤਾਲ ਬਣ ਰਹੇ ਨੇ, ਤਹਿਸੀਲ ਕੰਪਲੈਕਸ ਬਣ ਰਹੇ ਨੇ, ਬਿਜਲੀ ਆ ਰਹੀ ਹੈ। 40 40 50 50 ਸਾਲਾਂ ਬਾਅਦ ਕੱਸੀਆਂ ਦਾ ਪਾਣੀ ਦੇਖਿਆ ਲੋਕਾਂ ਨੇ, ਬਦਲ ਰਹੀ ਹੈ ਤਸਵੀਰ। ਰੰਗਲਾ ਪੰਜਾਬ ਕਿਹਾ ਸੀ, ਹਰ ਰੋਜ਼ ਬੁਰਸ਼ ਫੜਿਆ ਹੋਇਆ ਮੈਂ ਤਾਂ ਹਰ ਰੋਜ਼ ਕੋਈ ਨਾ ਕੋਈ ਰੰਗ ਭਰ ਦਿੰਨੇ ਆ ਵੀ ਸਾਡਾ ਰੰਗਲਾ ਪੰਜਾਬ ਬਣ ਜੇ। ਸਾਨੂੰ ਪੰਜਾਬ ਬਣਾ ਦਿਓ, ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ, ਸਾਡਾ ਤਾਂ ਪੰਜਾਬ ਹੀ ਵਾਪਸ ਕਰ ਦਿਓ ਬਸ। ਸੋ ਤੁਹਾਡੇ ਪਿਆਰ ਤੇ ਆਸ਼ੀਰਵਾਦ ਨਾਲ ਜੋ ਜਿਸ ਤਰ੍ਹਾਂ ਤੁਸੀਂ ਤੁਹਾਡੀ ਸਲਾਹ ਨਾਲ ਚੱਲਦੇ ਆ, ਅੱਗੇ ਵੀ ਚੱਲਾਂਗੇ। ਹਮੇਸ਼ਾ ਕਾਨੂੰਨ ਲੋਕਾਂ ਦੇ ਹੱਕ 'ਚ ਬਣਾਉਂਦੇ ਰਹਾਂਗੇ। ਕੋਈ ਫਾਈਲ ਐਸੀ ਅਸੀਂ ਸਾਈਨ ਨਹੀਂ ਕਰਦੇ ਜਿਹਦੇ ਨਾਲ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ। ਸੋ ਤੁਹਾਡਾ ਆਸ਼ੀਰਵਾਦ, ਪ੍ਰਮਾਤਮਾ ਦਾ ਸਮੱਤ ਬਖਸ਼ੇ, ਪ੍ਰਮਾਤਮਾ ਬਲ ਬਖਸ਼ੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਬਈ ਸੁਨਾਮ ਹੈ ਯਾਰ, ਇੱਥੋਂ ਤਾਂ ਗੂੰਜਣਾ ਚਾਹੀਦਾ ਅਸਮਾਨ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿੰਦਾਬਾਦ ਰਹੋ।
एकत्र हुए हैं। हम शहीदों के सपनों को साकार करने के लिए निरंतर हमारी सरकार काम कर रही है। शहीदों के संघर्ष, त्याग और कुर्बानियों से मिली आजादी को, अमूल्य धरोहर को हम संभाल कर रखना हम सब की जिम्मेवारी है। शहीद सदा अमर रहते हैं। आने वाली पीढ़ी जब जब आजादी के आंदोलन के महान शहीदों को याद करेगी तो उसमें शिरोमणि शहीद ऊधम सिंह का नाम मुख्य रूप से आगे निकल करके आएगा। आइए उनके शहीदी दिवस के अवसर पर हम राष्ट्र की एकता और अखंडता तथा रक्षा सुरक्षा के लिए, राष्ट्र व प्रदेश के नवनिर्माण के लिए मिलकर के काम करने का हम संकल्प लें। मैं पुनः आप सबको इस अवसर पर बहुत बहुत बधाई और आज उनको हम याद।
सभी एमएलए साहिबान, सभी ऑफिसर्स और इतनी बड़ी संख्या में आए हुए मेरे सभी भाइयों, बहनों, माताओं, बुजुर्गों, बच्चों, आप सब लोगों को मेरा नमस्कार, सबको मेरा सत श्री अकाल। दोस्तों, आज हम महान शहीद ऊधम सिंह जी के शहादत दिवस को मनाने के लिए इकट्ठे हुए हैं। मुझे ये बताने की जरूरत नहीं है कि उन्होंने कितनी बड़ी शहादत दी थी देश के लिए, किस तरह से जलियांवाला बाग का उन्होंने 21 साल के बाद सर ड्वायर का कत्ल करके उन्होंने बदला लिया और फिर अपने आप को शहीद उन्होंने समर्पण कर दिया उनके अंग्रेजों के सामने।
अभी कुछ दिन पहले मेरे पास कंबोज भाईचारे के कई लोग आए थे। आज इस समागम में मेरे को आमंत्रित करने के लिए मैं उन सब का बहुत बहुत तहे दिल से शुक्रिया अदा करता हूं। आज उन लोगों की वजह से आपके बीच में आने का मौका मिला, आप लोगों से बात करने का मौका मिला और मैं ये सम्मान की बात मानता हूं कि उनके शहादत दिवस में आज मुझे शामिल होने का मौका मिला। अगर हम सोच के देखें, अपनी जवानी और अपनी जिंदगी की शहादत देना कोई आसान काम नहीं है, बहुत बड़ी बात है। शहीद आजम भगत सिंह, राजदेव, राजगुरु सुखदेव, शहीद ऊधम सिंह, सुभाष चंद्र बोस, चंद्रशेखर आजाद, न जाने कितने लोगों ने देश के लिए कुर्बानियां दी। जब वो लोग देश के लिए कुर्बानी दे रहे थे तो उनका एक सपना था कि एक दिन देश आजाद होगा और देश आजाद होने के बाद पूरे देश के अंदर सबको अपने हक मिलने चालू होंगे, पूरे देश के अंदर गरीबों को उनका हक और उनका न्याय मिलना चालू होगा। लेकिन आज 75 साल हो गए आजादी के। मैं सोच रहा था, कहते हैं मरने के बाद आदमी की आत्मा ऊपर जाती है। हमारे जितने लोग शहीद हुए, अगर उनकी आत्मा ऊपर होगी, आसमान से देखती होगी, तो वो लोग भी सोचते होंगे, क्या ऐसे हालातों के लिए हम लोगों ने कुर्बानी दी थी, हमने शहादत दी थी। ऊपर वाले का शुक्रिया, ऊपर वाले की मेहरबानी कि 2022 में आम आदमी पार्टी की सरकार आ गई। लेकिन उसके पहले के हालात देखो, इनकी सरकारों ने जिस तरह से घर घर के अंदर नशा बांटा, जिस तरह से इन्होंने पूरे पंजाब को बर्बाद कर दिया, जिस तरह से इन्होंने स्कूलों को बर्बाद कर दिया, अस्पतालों को बर्बाद कर दिया, हर जगह भ्रष्टाचार ही भ्रष्टाचार कर दिया, सारा पैसा लूट के खा गए ये लोग। लेकिन ये तो 3 साल से अब पंजाब के हालात सुधरने लगे हैं। भगवान ना करे दोबारा ये कांग्रेस, अकाली दल, बीजेपी दोबारा सत्ता में आए। बड़ी मुश्किल से अब पंजाब के हालात सुधरने लगे हैं, नशा खत्म होने लगा है। जो परिवार बर्बाद हो गए थे उनको एक उम्मीद की किरण मिलने लगी है कि बच्चे नशा छोड़ के अब उनके कामों में लगने लगे हैं।
बड़े बड़े तस्कर पकड़े जा रहे हैं। सबसे बड़े वाला भी पकड़ा गया है, जेल के अंदर है, जिसके नाम से लोग कांपते थे, जिसके नाम से तस्कर भी कांपते थे, जिसके नाम से पुलिस कांपती थी, प्रशासन कांपता था। आम आदमी पार्टी उसके नाम से नहीं कांपती। आम आदमी पार्टी ने उसको पकड़ के जेल के अंदर डाल दिया। आज पंजाब के अंदर शिक्षा क्रांति चल रही है, सरकारी स्कूल शानदार हो रहे हैं, नतीजे अच्छे आ रहे हैं। पहले इतने कबाड़ा थे सरकारी स्कूल कि गरीबों के बच्चों का कोई भविष्य नहीं था। अब पिछले 1-1.5 साल से गरीबों के बच्चे आईआईटी में जा रहे हैं, इंजीनियर बन रहे हैं, डॉक्टर बन रहे हैं, वकील बन रहे हैं। पंजाब के लोगों ने कभी सोचा नहीं था कि इस तरह की भी सरकार आ सकती है। खेतों के अंदर, एक एक खेत के अंदर, आखिरी खेत तक भी नहरों का पानी पहुंच रहा है। जैसे भी मान साहब ने बताया कि 40-40, 50-50 साल के बाद नहरों का पानी खेतों में पहुंचा है। पिछली सरकारों के कांग्रेस अकाली दल के टाइम में किसानों को रात को 3 बजे उठ के अपनी मोटर चलानी पड़ती थी, बिजली रात को 3 बजे आती थी। अब 8 घंटे बिजली दोपहर के टाइम में किसानों को मिलनी चालू हुई है, जो पहली बार हो रहा, पूरे देश में कहीं नहीं हो रहा, केवल पंजाब के अंदर हो रहा है। और भी बहुत सारे काम हो रहे हैं। अभी सितंबर के महीने से अभी बारिशें चल रही हैं, इसलिए ये काम नहीं हो पाया। सितंबर के महीने से जितनी देहाती सड़कें हैं, जो देहात को कनेक्ट करती हैं, जितनी देहाती सड़कें हैं, 20,000 किलोमीटर की सड़कें बननी चालू हो जाएंगी। आपके गांव-गांव के सड़कें बननी चालू हो जाएंगी। अभी सुनाम के अंदर कितने सारे कामों का उद्घाटन किया, शुरुआत की गई है, 1 साल के अंदर बनके तैयार हो जाएंगे। बस अड्डा, स्टेडियम, स्कूल, कॉलेज, बहुत सारे कामों का आज ऐलान किया गया है। पुरानी सरकारें कहती थी पैसा नहीं है, पैसा नहीं है, पैसा नहीं है, खजाना खाली है। हमने तो कभी नहीं कहा पैसा नहीं है। वही पैसा है, वही बजट है, वही अफसर है, वही सरकार है। सरकार चलाने वाले बदल गए, आम आदमी पार्टी की सरकार आ गई, ईमानदार सरकार है। आपका टैक्स का एक एक पैसा बचा रहे हैं और उस पैसे से आपके सारे काम कर रहे हैं हम लोग। तो जो शहीदों के सपने थे, उन सपनों को पूरा करने की हम लोग पूरी कोशिश कर रहे हैं। आप सब लोगों का आशीर्वाद, आप सब लोगों की प्यार, आपका मोहब्बत, आपका विश्वास बना रहे, बस यही आप सब लोगों से विनती है। वाहेगुरु जी का खालसा, वाहेगुरु जी की फतेह।
ਬਹੁਤ ਬਹੁਤ ਧੰਨਵਾਦ। ਹੁਣ ਸਾਰੇ ਆਪਦੀ ਜਗ੍ਹਾ ਤੇ ਖੜੇ ਹੋ ਜਾਣ, ਨੈਸ਼ਨਲ ਐਂਥਮ ਸਟਾਰਟ ਕਰਿਓ।
ਤਾਂ ਸੁਨਾਮ ਦੇ ਵਿੱਚ ਸੂਬਾ ਪੱਧਰੀ ਸਮਾਗਮ ਹੋ ਰਿਹਾ ਹੈ ਤੇ ਇਸ ਮੌਕੇ CM ਭਗਵੰਤ ਮਾਨ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਇੱਥੇ ਪਹੁੰਚੇ ਹੋਏ ਨੇ ਤੇ ਇਸ ਦੌਰਾਨ ਜੋ ਹੈ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਤੇ ਉਹਨਾਂ ਨੂੰ ਯਾਦ ਕੀਤਾ ਗਿਆ, ਉਹਨਾਂ ਦੀਆਂ ਜੋ ਵੀ ਉਹਨਾਂ ਨੇ ਦੇਸ਼ ਦੇ ਵਾਸਤੇ ਕੀਤਾ ਉਸ ਨੂੰ ਯਾਦ ਕੀਤਾ ਗਿਆ। ਤੇ ਇਸ ਦੌਰਾਨ ਕਈ ਕੈਬਨਿਟ ਮੰਤਰੀ ਜੋ ਹੈ ਉਹ ਵੀ ਪਹੁੰਚੇ ਹੋਏ ਨੇ ਤੇ ਇਸ ਮੌਕੇ ਸੁਨਾਮ 'ਚ ਜੋ ਹੈ ਸੂਬਾ ਪੱਧਰੀ ਸਮਾਗਮ ਹੋ ਰਿਹਾ ਹੈ, ਜਿੱਥੇ ਕਿ ਸ਼ਹੀਦ ਊਧਮ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਹੈ। ਤਾਂ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਹੈ ਅੱਜ, ਜਿਸ ਦੇ ਚੱਲਦੇ ਕਿ ਸੁਨਾਮ ਦੇ ਵਿੱਚ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ ਸੀ, ਜਿੱਥੇ ਕਿ CM ਭਗਵੰਤ ਮਾਨ ਪਹੁੰਚੇ ਹੋਏ ਸਨ। ਇਸ ਤੋਂ ਇਲਾਵਾ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਕਈ ਕੈਬਨਿਟ ਮੰਤਰੀ ਜੋ ਹੈ ਉਹ ਵੀ ਮੌਕੇ ਤੇ ਮੌਜੂਦ ਨੇ ਤੇ ਸ਼ਹੀਦ ਊਧਮ ਸਿੰਘ ਨੂੰ ਜੋ ਹੈ ਸ਼ਰਧਾਂਜਲੀ ਭੇਟ ਕੀਤੀ ਗਈ ਹੈ, ਉਹਨਾਂ ਨੂੰ ਯਾਦ ਕੀਤਾ ਗਿਆ, ਉਹਨਾਂ ਦੀਆਂ ਕੁਰਬਾਨੀ ਜੋ ਹੈ ਉਸ ਨੂੰ ਵੀ ਯਾਦ ਕੀਤਾ ਗਿਆ। ਇਸ ਤੋਂ ਇਲਾਵਾ ਜੋ ਹਰਿਆਣਾ ਦੇ CM ਨਾਇਬ ਸੈਣੀ ਨੇ ਉਹ ਵੀ ਸੁਨਾਮ ਥੋੜਾ ਚਿਰ ਪਹਿਲਾਂ ਜੋ ਹੈ ਪਹੁੰਚੇ ਹੋਏ ਸਨ। ਤਾਂ ਅੱਗੇ ਖਬਰਾਂ ਦਾ ਰੁਖ ਕਰਦੇ ਹਾਂ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਟਰਮਾਡੋਲ ਬਣਾਉਣ ਵਾਲੀ ਫੈਕਟਰੀ ਤੇ ਜੋ ਹੈ ਛਾਪੇਮਾਰੀ ਕੀਤੀ ਗਈ ਹੈ। ਪੁਲਿਸ ਨੇ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। 70,000 ਤੋਂ ਵੱਧ ਟਰਮਾਡੋਲ ਦੀਆਂ ਗੋਲੀਆਂ ਤੇ 7.5 ਲੱਖ ਦੀ ਨਕਦੀ ਜੋ ਹੈ ਉਹ ਵੀ ਬਰਾਮਦ ਕੀਤੀ ਗਈ ਹੈ। ਤਾਂ 325 ਕਿਲੋ ਰਾਅ ਮਟੀਰੀਅਲ ਜੋ ਹੈ ਉਸ ਨੂੰ ਵੀ ਜ਼ਬਤ ਕੀਤਾ ਗਿਆ ਹੈ। ਤਾਂ ਵੱਡੀ ਕਾਮਯਾਬੀ ਮਿਲੀ ਹੈ ਅੰਮ੍ਰਿਤਸਰ ਪੁਲਿਸ ਨੂੰ, ਜੋ ਹੈ ਵੱਡੀ ਸਫਲਤਾ ਮਿਲੀ ਹੈ। ਟਰਮਾਡੋਲ ਬਣਾਉਣ ਵਾਲੀ ਫੈਕਟਰੀ ਤੇ ਜੋ ਹੈ ਛਾਪੇਮਾਰੀ ਕੀਤੀ ਗਈ ਤੇ ਇਸ ਦੌਰਾਨ 70,000 ਗੋਲੀਆਂ ਜੋ ਹੈ ਟਰਮਾਡੋਲ ਦੀਆਂ ਉਹਨਾਂ ਨੂੰ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ 6 ਮੁਲਜ਼ਮਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ 7,65,000 ਦੀ ਨਕਦੀ ਜੋ ਹੈ ਉਸ ਨੂੰ ਵੀ ਬਰਾਮਦ ਕੀਤਾ ਗਿਆ ਹੈ। ਤਾਂ ਅੰਮ੍ਰਿਤਸਰ ਪੁਲਿਸ ਵੱਲੋਂ ਜੋ ਹੈ ਵੱਡੀ ਮਾਤਰਾ 'ਚ ਜੋ ਹੈ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਟਰਮਾਡੋਲ ਦੀਆਂ ਗੋਲੀਆਂ 70,000 ਟਰਮਾਡੋਲ ਦੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ 7.5 ਲੱਖ ਤੋਂ ਜ਼ਿਆਦਾ ਦੀ ਨਕਦੀ ਵੀ ਬਰਾਮਦ ਹੋਈ ਹੈ ਤੇ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ 325 ਕਿਲੋ ਦੇ ਕਰੀਬ ਰਾਅ ਮਟੀਰੀਅਲ ਜੋ ਹੈ ਉਸ ਨੂੰ ਵੀ ਜ਼ਬਤ ਕੀਤਾ ਗਿਆ ਹੈ ਤੇ ਅੰਮ੍ਰਿਤਸਰ ਪੁਲਿਸ ਵੱਲੋਂ ਜੋ ਹੈ ਵੱਡੀ ਜੋ ਹੈ ਸਫਲਤਾ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ। ਪੁਲਿਸ ਵੱਲੋਂ ਜੋ ਹੈ ਟਰਮਾਡੋਲ ਬਣਾਉਣ ਵਾਲੀ ਫੈਕਟਰੀ 'ਚ ਛਾਪੇਮਾਰੀ ਕੀਤੀ ਜਾਂਦੀ ਹੈ, ਜਿੱਥੋਂ ਕਿ 70,000 ਗੋਲੀਆਂ ਜੋ ਹੈ ਟਰਮਾਡੋਲ ਦੀਆਂ ਉਹਨਾਂ ਨੂੰ ਬਰਾਮਦ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ 7.5 ਲੱਖ ਤੋਂ ਜ਼ਿਆਦਾ ਦੀ ਨਕਦੀ ਬਰਾਮਦ ਹੁੰਦੀ ਹੈ ਤੇ 325 ਕਿਲੋ ਰਾਅ ਮਟੀਰੀਅਲ ਜੋ ਹੈ ਉਸ ਨੂੰ ਵੀ ਜ਼ਬਤ ਕੀਤਾ ਗਿਆ ਤੇ ਨਾਲ ਹੀ 6 ਮੁਲਜ਼ਮਾਂ ਦੀ ਗ੍ਰਿਫਤਾਰੀ ਵੀ ਹੋਈ ਹੈ। ਤਾਂ ਭਾਰੀ ਮੀਂਹ ਨਾਲ ਗੁਰੂਗ੍ਰਾਮ ਬੇਹਾਲ ਨਜ਼ਰ ਆ ਰਿਹਾ ਹੈ। ਕਈ ਇਲਾਕਿਆਂ 'ਚ ਜੋ ਹੈ ਪਾਣੀ ਭਰਿਆ ਹੋਇਆ ਹੈ। ਤਾਂ ਮੌਨਸੂਨ 'ਚ ਮਹਾਨਗਰ ਦਾ ਹਾਲ ਕੁਝ ਇਸ ਤਰ੍ਹਾਂ ਦਾ ਹੈ ਕਿ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਜੋ ਵਾਹਨ ਨੇ ਪਾਣੀ 'ਚ ਤੈਰਦੇ ਹੋਏ ਨਜ਼ਰ ਆ ਰਹੇ ਨੇ। ਕਈ ਥਾਵਾਂ ਤੇ ਗੱਡੀਆਂ ਜੋ ਹੈ ਉਹ ਫਸੀਆਂ ਹੋਈਆਂ ਨੇ।
ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸਾਰੇ ਪਾਸੇ ਜੋ ਹੈ ਪਾਣੀ ਭਰਿਆ ਹੋਇਆ। ਤਾਂ ਗੁਰੂਗ੍ਰਾਮ ਦੇ ਕਈ ਇਲਾਕੇ ਜੋ ਹੈ ਪਾਣੀ 'ਚ ਬੁਰੀ ਤਰ੍ਹਾਂ ਡੁੱਬੇ ਹੋਏ ਨੇ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਲੋਕਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਹੈ। ਕਰੀਬ 2-2 ਫੁੱਟ ਪਾਣੀ ਜੋ ਹੈ, 2 ਤੋਂ 3 ਫੁੱਟ ਪਾਣੀ ਜੋ ਹੈ ਸੜਕਾਂ ਤੇ ਭਰਿਆ ਹੋਇਆ ਹੈ ਤੇ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਸ ਦੌਰਾਨ ਵਾਹਨ ਜੋ ਹੈ ਉਹ ਵੀ ਪਾਣੀ 'ਚੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ ਤੇ ਕਈ ਥਾਵਾਂ ਤੇ ਜੋ ਲੋਕ ਹੈ, ਕਈ ਥਾਵਾਂ ਤੇ ਜੋ ਵਾਹਨ ਹੈ ਉਹ ਵੀ ਪਾਣੀ 'ਚ ਫਸੇ ਹੋਏ ਨੇ।
जल भराव जो है वो हो गया है और इसी के चलते जो ट्रैफिक है वो धीरे धीरे ये जो गुरुग्राम है ये एक तरह से जलग्राम और जल ग्राम के साथ साथ जाम ग्राम बन जाता है, क्योंकि लंबा जाम बारिश।
ਹਾਲਾਂਕਿ ਮੀਂਹ ਤੋਂ ਬਾਅਦ ਕੁਝ ਇਸ ਤਰ੍ਹਾਂ ਦੀਆਂ ਤਸਵੀਰਾਂ ਜੋ ਹੈ ਕਈ ਥਾਵਾਂ ਤੋਂ ਸਾਹਮਣੇ ਆ ਰਹੀਆਂ ਨੇ, ਜਿਸ ਨਾਲ ਆਵਾਜਾਈ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਰਹੀ ਹੈ। ਟ੍ਰੈਫਿਕ ਜਾਮ ਲੱਗ ਰਿਹਾ, ਸੜਕਾਂ ਜੋ ਹੈ ਪਾਣੀ 'ਚ ਡੁੱਬੀਆਂ ਹੋਈਆਂ ਨੇ ਤੇ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਾਂ ਲਗਾਤਾਰ ਜੋ ਹੈ ਹਰ ਪਾਸੇ ਬਾਰਿਸ਼ ਹੋ ਰਹੀ ਹੈ। ਕਈ ਥਾਵਾਂ ਤੇ ਜੋ ਹੈ, ਕਈ ਇਲਾਕਿਆਂ 'ਚ ਜੋ ਹੈ ਲਗਾਤਾਰ ਮੀਂਹ ਪੈ ਰਿਹਾ, ਜਿਸ ਕਾਰਨ ਕਈ ਥਾਵਾਂ ਤੇ ਜੋ ਹੈ ਕਈ ਥਾਵਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਗੁਰੂਗ੍ਰਾਮ ਦੇ ਵਿੱਚ ਜੋ ਹੈ 2 ਤੋਂ 3 ਫੁੱਟ ਪਾਣੀ ਭਰਿਆ ਹੋਇਆ। ਇਸ ਤੋਂ ਇਲਾਵਾ ਹਿਸਾਰ ਦੀਆਂ ਤਸਵੀਰਾਂ ਨੇ। ਹਿਸਾਰ 'ਚ ਜੋ ਹੈ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਲੋਕ ਪਾਣੀ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ, ਵਾਹਨ ਜੋ ਹੈ ਪਾਣੀ ਤੇ ਤੈਰਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਗੁਰੂਗ੍ਰਾਮ ਦੀ ਤਸਵੀਰ ਜੋ ਹੈ ਉਹ ਵੀ ਕਾਫੀ ਪਰੇਸ਼ਾਨ ਕਰਨ ਵਾਲੀ ਹੈ ਕਿ ਕਈ ਥਾਵਾਂ ਤੇ ਜੋ ਵਾਹਨ ਹੈ ਉਹ ਪਾਣੀ 'ਚ ਫਸੇ ਹੋਏ ਨੇ, ਲੋਕ ਪਾਣੀ ਦੇ ਵਿੱਚੋਂ ਲੰਘਣ ਨੂੰ ਮਜਬੂਰ ਨੇ। ਸੜਕਾਂ ਤੇ 2 ਤੋਂ 3 ਫੁੱਟ ਤੱਕ ਪਾਣੀ ਭਰਿਆ ਹੋਇਆ, ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਦਾਅਵੇ ਜੋ ਹੈ ਉਹਨਾਂ ਦੀ ਵੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ ਕਿ ਕਿਸ ਤਰ੍ਹਾਂ ਜਦੋਂ ਬਾਰਿਸ਼ ਆਉਂਦੀ ਹੈ ਤਾਂ ਹਰ ਪਾਸੇ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ, ਜਿਸ ਨਾਲ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਗੁਰੂਗ੍ਰਾਮ ਦੇ ਵਿੱਚ ਜੋ ਹੈ ਕਈ ਇਲਾਕੇ ਜੋ ਹੈ ਪੂਰੇ ਤਰ੍ਹਾਂ ਜਲਥਲ ਹੋ ਚੁੱਕੇ ਨੇ ਤੇ ਸੜਕਾਂ ਤੇ ਕਈ ਕਈ ਫੁੱਟ ਪਾਣੀ ਭਰਿਆ ਹੋਇਆ।
गुरुग्राम में सुबह से हो रही बारिश के बाद कई इलाकों में जल भराव हो गया है। इस वक्त मैं मौजूद हूं गुरुग्राम के राजीव चौक के इलाके के ऊपर और यहां पर आप देख सकते हैं कि बारिश के बाद जल भराव जो है वो हो गया है और इसी के चलते जो ट्रैफिक है वो धीरे धीरे स्लो हो रहा है। और गुरुग्राम के ये सिर्फ एक इलाके की कहानी नहीं है, बल्कि गुरुग्राम के कई सारे इलाके ऐसे हैं जहां जल भराव हुआ है, चाहे उसमें डीएलएफ फेज 1 हो, सुशांत लोक का इलाका हो, या फिर सुभाष चौक का इलाका हो, या फिर नरसिंहपुर का इलाका हो, या फिर पूरे पुराने गुरुग्राम का ही इलाका क्यों ना हो, कई जगहों पर जल भराव हुआ और इसी जल भराव की वजह से जाम की स्थिति भी बनी हुई है। हाईवे के ऊपर भी इस वक्त काफी लंबा जो है वो जाम लग चुका है, क्योंकि जल भराव हुआ है और इसी जल भराव की वजह से ये लंबा जाम लगा है। हर बार गुरुग्राम प्रशासन बड़े बड़े दावा करता है कि जब भी बारिश होगी तब जल भराव नहीं होगा, लेकिन हर बार उनके ये जो दावे हैं ये पानी पानी हो जाते हैं, क्योंकि जब भी बारिश आती है गुरुग्राम की स्थिति ऐसी ही हो जाती है और पूरी तरह से ये जो गुरुग्राम है ये एक तरह से जलग्राम और जल ग्राम के साथ साथ जाम ग्राम बन जाता है, क्योंकि लंबा जाम बारिश के समय में देखने को मिलता है और साथ ही कई इलाकों में जल भराव देखने को मिलता है। इसीलिए जितने भी जो लोग यहाँ रह रहे होते हैं उनके लिए एक बड़ी परेशानी हो जाती है, क्योंकि जो लोग अपने कामकाज के लिए निकलते हैं खासतौर से वो लोग जाम से दो चार उन लोगों को होना पड़ता है। और लगातार जो गुरुग्राम में जो जाम का विषय है या फिर यूं कहें कि जो जल भराव का विषय है, उसके चलते लोग जो है वो जाम में फंसते हैं। और इसीलिए कई बार ये जो मुद्दा है ये चुनावी मुद्दा बना है, चाहे विधानसभा चुनाव रहे हों या फिर लोकसभा चुनाव ही क्यों ना रहे हों। और साथ ही पिछले दिनों हमने देखा था कि जल भराव और कूड़े फैलने को लेकर के विदेशी महिला ने भी गुरुग्राम शहर की तुलना सुअर के घर से कर डाली थी, जो कि बाद में सोशल मीडिया पर काफी किरकिरी हुई थी इस शहर की, क्योंकि विदेशों में गुरुग्राम शहर की एक अपनी पहचान है। बहुत से देशों के जो बड़ी बड़ी कंपनियां हैं उनके दफ्तर गुरुग्राम में मौजूद है। तो जाहिर सी बात है कि गुरुग्राम में जब भी ये जल भराव होता है तो इसकी जो एक तरह से खबर है वो पूरे दुनिया में कहीं ना कहीं पहुंचती है और इस शहर की काफी किरकिरी भी होती है। तो ऐसे में लगातार जो नगर निगम और गुरुग्राम महानगर डेवलपमेंट अथॉरिटी जो दावे करती है कि अब की बार बारिश होगी तो जल भराव नहीं होगा, वो दावे कहीं ना कहीं खोखले साबित हो रहे हैं। और जब भी बारिश होती है गुरुग्राम।
ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ, ਪੰਜਾਬ 'ਚ ਜਲਦ ਹੋਣਗੀਆਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ। ਦੱਸ ਕੇ 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਇਸ ਬਾਬਤ ਇੱਕ ਚਿੱਠੀ ਵੀ ਲਿਖੀ ਹੈ ਤੇ ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਦੇ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਜੋ ਨੇ ਉਹ ਜਾਰੀ ਕੀਤੇ ਗਏ ਨੇ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਇਸ ਬਾਬਤ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ। 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ 'ਚ ਹੈ ਪੰਜਾਬ ਸਰਕਾਰ ਕੇ ਪੰਜਾਬ 'ਚ ਜਲਦ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਹੋਣਗੀਆਂ। ਦੱਸ ਕੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਇਸ ਬਾਬਤ ਇੱਕ ਚਿੱਠੀ ਲਿਖੀ ਹੈ। ਇਹੀ ਇਹ ਚਿੱਠੀ ਹੈ ਜੋ ਕਿ ਸਾਰੇ ਪੰਚਾਇਤੀ ਵਿਭਾਗਾਂ ਨੂੰ ਲਿਖੀ ਗਈ ਹੈ। ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਦੇ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਵੀ ਇਸ ਬਾਬਤ ਜਾਰੀ ਕੀਤੇ ਗਏ ਨੇ ਤੇ ਸਾਰੇ ਪੰਚਾਇਤੀ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਚਿੱਠੀ ਲਿਖੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਨੇਸ਼, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ 5 ਅਕਤੂਬਰ ਤੋਂ ਪਹਿਲਾਂ ਹੋਣਗੀਆਂ?
ਸਰਬ, ਇਹ ਚੋਣਾਂ ਵੀ ਜਿਹੜੀ ਪੰਜਾਬ ਵਿੱਚ ਡਿਊ ਚੱਲ ਰਹੀਆਂ ਸੀਗੀਆਂ ਤੇ ਹੁਣ ਇੱਕ ਲੈਟਰ ਦੀ ਕਾਪੀ ਹੈ ਜਿਹੜੀ news18 ਕੋਲੇ ਮੌਜੂਦ ਹੈ, ਉਸ ਦੇ ਵਿੱਚ ਬਕਾਇਦਾ ਮੈਂਸ਼ਨ ਕੀਤਾ ਗਿਆ ਹੈ। ਇਹ ਲੈਟਰ ਹੈ ਜਿਹੜੀ ਸਪੈਸ਼ਲ ਸੈਕਟਰੀ ਹੈ ਪੰਜਾਬ ਸਰਕਾਰ ਦੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਵਿਭਾਗ ਦੇ। ਉਹਨਾਂ ਨੇ ਜਿਹੜੇ ਏਡੀਸੀਜ਼ ਹੈ ਪੰਜਾਬ ਦੇ ਸਾਰੇ, ਯਾਨੀ ਡਿਪਟੀ ਕਮਿਸ਼ਨਰ ਡਿਪਾਰਟਮੈਂਟ ਹੈ ਜਿਹੜਾ ਡਿਵੈਲਪਮੈਂਟ ਵਾਲਾ, ਉਹਨਾਂ ਨੂੰ ਚਿੱਠੀ ਲਿਖੀ ਹੈ ਕਿ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ 5 ਅਕਤੂਬਰ ਤੱਕ ਪੰਜਾਬ ਵਿੱਚ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਮ ਚੋਣਾਂ ਕਰਵਾਈਆਂ ਜਾਣਗੀਆਂ। ਤੇ ਉਸ
ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ, ਪੰਜਾਬ 'ਚ ਜਲਦ ਹੋਣਗੀਆਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ। ਦੱਸ ਕੇ 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਇਸ ਬਾਬਤ ਇੱਕ ਚਿੱਠੀ ਵੀ ਲਿਖੀ ਹੈ ਤੇ ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਦੇ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਜੋ ਨੇ ਉਹ ਜਾਰੀ ਕੀਤੇ ਗਏ ਨੇ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਇਸ ਬਾਬਤ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ। 5 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਤਿਆਰੀ 'ਚ ਹੈ ਪੰਜਾਬ ਸਰਕਾਰ ਕਿ ਪੰਜਾਬ 'ਚ ਜਲਦ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਹੋਣਗੀਆਂ। ਦੱਸ ਕਿ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਇਸ ਬਾਬਤ ਇੱਕ ਚਿੱਠੀ ਲਿਖੀ ਹੈ। ਇਹੀ ਇਹ ਚਿੱਠੀ ਹੈ ਜੋ ਕਿ ਸਾਰੇ ਪੰਚਾਇਤੀ ਵਿਭਾਗਾਂ ਨੂੰ ਲਿਖੀ ਗਈ ਹੈ। ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਦੇ ਨਾਲ ਚੋਣ ਹਲਕੇ ਬਣਾਉਣ ਦੇ ਹੁਕਮ ਵੀ ਇਸ ਬਾਬਤ ਜਾਰੀ ਕੀਤੇ ਗਏ ਨੇ ਤੇ ਸਾਰੇ ਪੰਚਾਇਤੀ ਵਿਭਾਗ ਨੇ ਸੂਬੇ ਦੇ ਸਾਰੇ ਏਡੀਜ਼ ਨੂੰ ਚਿੱਠੀ ਲਿਖੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਨੇਸ਼, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ 5 ਅਕਤੂਬਰ ਤੋਂ ਪਹਿਲਾਂ ਹੋਣਗੀਆਂ?
ਸਰਬ, ਇਹ ਚੋਣਾਂ ਵੀ ਜਿਹੜੀਆਂ ਪੰਜਾਬ ਵਿੱਚ ਡਿਊ ਚੱਲ ਰਹੀਆਂ ਸੀਗੀਆਂ ਤੇ ਹੁਣ ਇੱਕ ਲੈਟਰ ਦੀ ਕਾਪੀ ਹੈ ਜਿਹੜੀ news18 ਕੋਲੇ ਮੌਜੂਦ ਹੈ, ਉਸ ਦੇ ਵਿੱਚ ਬਕਾਇਦਾ ਮੈਂਸ਼ਨ ਕੀਤਾ ਗਿਆ ਹੈ। ਇਹ ਲੈਟਰ ਹੈ ਜਿਹੜੀ ਸਪੈਸ਼ਲ ਸੈਕਟਰੀ ਹੈ ਪੰਜਾਬ ਸਰਕਾਰ ਦੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਵਿਭਾਗ ਦੇ। ਉਹਨਾਂ ਨੇ ਜਿਹੜੇ ਏਡੀਸੀਜ਼ ਹੈ ਪੰਜਾਬ ਦੇ ਸਾਰੇ, ਯਾਨੀ ਡਿਪਟੀ ਕਮਿਸ਼ਨਰ ਡਿਪਾਰਟਮੈਂਟ ਹੈ ਜਿਹੜਾ ਡਿਵੈਲਪਮੈਂਟ ਵਾਲਾ, ਉਹਨਾਂ ਨੂੰ ਚਿੱਠੀ ਲਿਖੀ ਹੈ ਕਿ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ 5 ਅਕਤੂਬਰ ਤੱਕ ਪੰਜਾਬ ਵਿੱਚ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਮ ਚੋਣਾਂ ਕਰਵਾਈਆਂ ਜਾਣਗੀਆਂ। ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਚਿੱਠੀ ਵਿੱਚ ਬਕਾਇਦਾ ਮੈਂਸ਼ਨ ਕੀਤਾ ਹੈ ਕਿ ਜਿਹੜੇ ਬਲਾਕ ਹੁੰਦੇ ਹੈ ਰੂਰਲ ਲੈਵਲ ਤੇ, ਉਹਨਾਂ ਦਾ ਜਿਹੜਾ ਪੁਨਰਗਠਨ ਕੀਤਾ ਜਾਵੇ ਤੇ ਉਸ ਦੀ ਜਿਹੜੀ ਅਗਲੀ ਮੀਟਿੰਗ ਹੈ ਉਹ 2/8 ਨੂੰ ਹੋਊਗੀ। ਇਸ ਚਿੱਠੀ ਵਿੱਚ ਜਿਹੜੀ ਪਹਿਲੀ ਲਾਈਨ ਹੈ ਉਹ ਆਪਣੇ ਆਪ ਵਿੱਚ ਹੀ ਸਪਸ਼ਟ ਕਰ ਰਹੀ ਹੈ। ਪਹਿਲੀ ਲਾਈਨ ਦੇ ਵਿੱਚ ਮੈਂਸ਼ਨ ਹੈ ਕਿ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਮ ਚੋਣਾਂ ਸਰਕਾਰ ਵੱਲੋਂ ਮਿਤੀ
ਸਮੇਤ 38 ਮੁਲਜ਼ਮਾਂ ਦੀ ਅੰਮ੍ਰਿਤਸਰ ਕੋਰਟ 'ਚ ਪੇਸ਼ੀ। ਅਜਨਾਲਾ ਥਾਣੇ ਤੇ ਹਮਲੇ ਦੇ ਮਾਮਲੇ 'ਚ ਕੀਤਾ ਗਿਆ।